ਫਿਲਹਾਲ ਆਉਣ ਵਾਲਾ ਸ਼ੁੱਕਰਵਾਰ ਉਹ ਦਿਨ ਹੈ ਜਦੋਂ RCMP ਦਾ ਇਕਰਾਰਨਾਮਾ ਅੱਧੀ ਰਾਤ ਨੂੰ ਖਤਮ ਹੋ ਜਾਂਦਾ ਹੈ ਤਾਂ SPS ਅਧਿਕਾਰ ਖੇਤਰ ਦੀ ਪੁਲਿਸ ਬਣ ਜਾਵੇਗੀ। ਸਰੀ ਪੁਲਿਸ ਦੇ ਕਮਾਂਡ ਲੈਣ ਦਾ ਮਤਲਬ ਹੈ ਕਿ ਸਰੀ ਸਿਟੀ ਦੀਆਂ ਮਿਊਨਿਸਪਲ ਸਰਹੱਦਾਂ ਦੇ ਅੰਦਰ ਸਾਰੀਆਂ ਪੁਲਿਸਿੰਗ ਉੱਤੇ ਕਾਰਜਸ਼ੀਲ ਅਧਿਕਾਰ ਖੇਤਰ ਹੋਵੇਗਾ ਤੇ 29 ਤਰੀਕ ਨੂੰ ਲੋਕ ਫਰੰਟ ਲਾਈਨ ਤੇ ਸਰੀ ਪੁਲਿਸ ਅਫਸਰਾਂ ਦੀ ਵਧੇਰੇ ਫੌਜ ਦੇਖਣਗੇ। ਸਰੀ ਪੁਲਿਸ ਵਰਦੀਆਂ ਵਾਲੀਆਂ ਗੱਡੀਆਂ ਸਿਟੀ ਸੈਂਟਰ ਖੇਤਰ ਤੇ ਨਿਊਟਨ ਖੇਤਰ ਦੇ ਵਿੱਚ ਦਿਖਣਗੀਆਂ। ਐਨਾ ਹੀ ਨਹੀਂ, ਜਦੋਂ ਕੋਈ ਵਿਅਕਤੀ 29 ਨਵੰਬਰ ਨੂੰ 911 ਤੇ ਕਾਲ ਕਰੇਗਾ ਤਾਂ ਇਹ ਮੰਨਿਆ ਜਾਂਦਾ ਹੈ ਕਿ ਕਾਲਾਂ SPS ਮੈਂਬਰਾਂ ਤੇ ਮਾਉਂਟੀਜ਼ ਦੇ ਵਿਚਕਾਰ ਲਗਭਗ 50-50 ਹੋਣਗੀਆਂ। ਸਰੀ ਪੁਲਿਸ ਟ੍ਰਾਂਜੀਸ਼ਨ, ਉਹ ਮੁੱਦਾ ਜਿਹੜਾ ਬਹੁਤ ਲੰਮੇ ਸਮੇਂ ਪਾਣੀ 'ਚ ਮਧਾਣੀ ਬਣ ਕੇ ਵੀ ਜਿਹੜਾ ਰਿੜਕਦਾ ਰਿਹਾ ਤੇ ਦੂਜਾ ਇਸ ਮੁੱਦੇ ਦੇ ਉੱਤੇ ਖੂਬ ਸਾਰੀ ਪੋਲਿਟਿਕਸ ਵੀ ਹੋਈ। ਆਖਿਰਕਾਰ ਸਰੀ ਪੁਲਿਸ ਦੇ ਹੱਕ ਦੇ ਵਿੱਚ ਫੈਸਲਾ ਆਇਆ ਤੇ ਹੁਣ ਕਿਹਾ ਜਾ ਰਿਹਾ ਕਿ 29 ਨਵੰਬਰ ਨੂੰ ਸਰੀ ਪੁਲਿਸ ਜਿਹੜੀ ਹੈ ਉਹ ਫੁੱਲੀ ਤੌਰ ਦੇ ਉੱਤੇ ਚਾਰਜ ਲੈ ਰਹੀ ਹੈ, ਮਤਲਬ ਕਿ ਕਮਾਂਡ ਜਿਹੜੀ ਹੈ ਉਹ ਸੰਭਾਲ ਰਹੀ ਹੈ। ਯਾਨੀ ਕਿ ਹੁਣ ਤੁਸੀਂ ਕਿਤੇ ਵੀ ਜਾਓਗੇ ਤਾਂ ਤੁਹਾਨੂੰ RCMP ਦੇ ਨਾਲ ਨਾਲ ਸਰੀ ਪੁਲਿਸ ਵੀ ਤੈਨਾਤ ਦਿਖੇਗੀ ਤੇ ਸਰੀ ਪੁਲਿਸ ਦਾ ਮੋਹਰੀ ਰੋਲ ਹੋਏਗਾ। ਜੇ ਤੁਸੀਂ 911 ਵੀ ਕਾਲ ਕਰਦੇ ਹੋ ਤਾਂ ਸਰੀ ਪੁਲਿਸ ਤੇ RCMP ਨੂੰ ਹੋ ਸਕਦਾ ਹੈ ਕਿ 50-50 ਕਾਲਸ ਜਿਹੜੀਆਂ ਉਹ ਮਿਲਣ, ਯਾਨੀ ਕਿ ਮਿਲਾ ਕੇ ਦੋਵੇਂ ਹੀ ਪੁਲਿਸ ਤੁਹਾਡੀ ਕਾਲਸ ਜਿਹੜੀਆਂ ਨੇ ਉਹ ਅਟੈਂਡ ਕਰਨਗੀਆਂ। ਹੋਰ ਕਿ ਕਿਸ ਤਰ੍ਹਾਂ ਦੇ ਬਦਲਾਅ ਆ ਰਹੇ ਨੇ, ਸਰੀ ਪੁਲਿਸ ਦੇ ਆਉਣ ਦੇ ਨਾਲ ਕੀ ਕੁਝ ਬਦਲੇਗਾ, ਆਓ ਜਾਣਦੇ ਹਾਂ ਇਸ ਰਿਪੋਰਟ ਦੇ ਜ਼ਰੀਏ। ਬਹੁਤ ਸਾਰੇ ਉਤਰਾਅ ਚੜ੍ਹਾਅ ਤੇ ਅਦਾਲਤੀ ਚੁਣੌਤੀਆਂ ਤੋਂ ਬਾਅਦ ਸਰੀ RCMP ਤੋਂ ਸਰੀ ਪੁਲਿਸ ਸਰਵਿਸ ਦੇ ਵਿੱਚ ਤਬਦੀਲੀ ਹੁਣ ਸਿਰਫ ਇੱਕ ਹਫ਼ਤਾ ਦੂਰ ਹੈ। 29 ਨਵੰਬਰ ਨੂੰ ਸਰੀ ਪੁਲਿਸ ਫੁੱਲੀ ਕਮਾਂਡ ਸੰਭਾਲਣ ਜਾ ਰਹੀ ਹੈ। ਸਰੀ ਪੁਲਿਸ ਦੀ ਤਿਆਰੀ ਕੀ ਹੈ ਤੇ ਸਰੀ ਪੁਲਿਸ ਦੇ ਆਉਣ ਦੇ ਨਾਲ ਸਰੀ ਕਿੰਨਾ ਕੁ ਬਦਲਿਆ ਹੋਇਆ ਦਿਖਾਈ ਦੇਵੇਗਾ, ਗੱਲਬਾਤ ਕੀਤੀ ਸਟਾਫ ਸਾਰਜੈਂਟ ਜੈਕ ਖੋਸਾ ਦੇ ਨਾਲ।
ਐਕਸਪੈਕਟੇਸ਼ਨਸ ਤਾਂ ਬਹੁਤ ਹਾਈ ਆ, ਕਿਉਂਕਿ ਤੁਸੀਂ ਦੇਖਿਆ ਹੋਣਾ ਕਿ 2020 ਤੋਂ ਇਹ ਗੱਲ ਚੱਲ ਰਹੀ ਹੈ।
ਜੀ।
2018 ਦੇ ਵਿੱਚ ਅਪਰੂਵ ਹੋਈ ਸੀਗੀ ਤੇ 20 ਤੋਂ ਲੈ ਕੇ ਹੁਣ ਤੱਕ ਜੋ ਚੱਲ ਰਹੀ ਹੈਗੀ ਹੈ, ਭਰਤੀ ਚੱਲ ਰਹੀ ਹੈ ਆਪਣੀ, ਕਾਫੀ ਇਹਦੇ ਚ ਪੋਲੀਟੀਕਲ ਉਤਰਾਅ ਚੜ੍ਹਾਅ ਆਏ ਆ ਔਰ ਇਸ ਟ੍ਰਾਂਜੀਸ਼ਨ ਕਰਕੇ ਕਮਿਊਨਿਟੀ ਕਾਫੀ ਡਿਵਿਸਿਵ ਵੀ ਰਹੀ ਆ ਕਿ ਕਈ ਕਹਿੰਦੇ ਸੀ ਕਿ ਨਹੀਂ, ਸਰੀ ਪੁਲਿਸ ਆਉਣੀ ਚਾਹੀਦੀ ਹੈ, ਕਈ ਕਹਿੰਦੇ ਸੀ ਨਹੀਂ ਆਉਣੀ ਚਾਹੀਦੀ।
ਜੀ। ਬਿਲਕੁਲ। ਹੂੰ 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 ਹੂੰ
ਉਹਦੇ ਕਰਕੇ ਪੋਲਰਾਈਜ਼ ਹੋ ਗਈ ਕਮਿਊਨਿਟੀ। ਸੋ ਜਦੋਂ ਇੰਨੀ ਜਦੋਜਹਿਦ ਚੋਂ ਤੁਸੀਂ ਨਿਕਲਦੇ ਆ, ਔਰ I'm not just talking about Surrey Police Service, ਦੋਨੇ ਹੀ ਜਿਵੇਂ ਕਹਿ ਲਓ ਕਿ RCMP ਦੇ ਮੈਂਬਰਸ ਨੂੰ ਵੀ ਉਹੀ ਇੱਕ ਇਹ ਸੀ ਕਿ ਕੀ ਹੋਊਗਾ।
ਹੂੰ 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 ਜੀ।
ਸੋ ਉਸ ਚੀਜ਼ 'ਚੋਂ ਜਦੋਂ ਨਿਕਲਦੇ, ਕਮਿਊਨਿਟੀ ਨੂੰ ਵੀ ਉਹੀ ਕੁਐਸਚਨ ਸੀਗੇ ਉਹਨਾਂ ਕੋਲੇ ਵੀ।
ਹੂੰ ਹੂੰ
ਪਰ ਹੁਣ ਜਦੋਂ ਇਹ ਆ ਰਹੀ ਹੈ, ਐਕਸਪੈਕਟੇਸ਼ਨਸ ਆਰ ਵੀ ਸਰੀ ਪੁਲਿਸ ਆ ਕੇ ਬਹੁਤ ਸਾਰੇ ਜਿਹੜੇ ਮਸਲੇ ਉਹਨਾਂ ਦੇ ਸੀਗੇ ਉਹ ਹੱਲ ਕਰੂਗੀ, and sometimes those targets are hard to meet ਕਿਉਂਕਿ ਐਕਸਪੈਕਟੇਸ਼ਨਸ ਬਹੁਤ ਜ਼ਿਆਦਾ ਹੁੰਦੀ ਆ।
ਹੂੰ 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 ਜੀ ਬਿਲਕੁਲ।
ਤੇ ਮੇਰੀ ਹਮੇਸ਼ਾ ਇਹ ਕੋਸ਼ਿਸ਼ ਰਹੀ ਹੈ ਕਿ ਆਪਾਂ ਇੱਕ ਰਿਐਲਿਟੀ ਬੇਸਡ ਗੱਲ ਕਰਨੀ ਆ, ਕਿ ਕੋਸ਼ਿਸ਼ ਸਰੀ ਪੁਲਿਸ ਦੀ ਇਹੀ ਰਹਿਣੀ ਹੈ ਕਿ ਲੋਕਾਂ ਦੇ ਨਾਲ ਰਲ ਕੇ ਇਹੋ ਜਿਹੇ ਪ੍ਰੋਗਰਾਮ ਲੈ ਕੇ ਜਾਣ ਕਿ ਸਾਡੇ ਬੱਚੇ ਜਿਹੜੇ ਸਹੀ ਰਾਹ ਤੇ ਰਹਿਣ ਤੇ ਕ੍ਰਾਈਮ ਘਟੇ, ਕਿਉਂਕਿ ਕੌਣ ਚਾਹੁੰਦਾ ਕਿ ਕ੍ਰਾਈਮ ਵਧੇ?
ਹੂੰ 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 ਜੀ। ਬਿਲਕੁਲ, ਹਾਂ।
ਕਿਉਂਕਿ ਬਹੁਤੀ ਸਾਡੀ ਭਰਤੀ ਸਰੀ ਸ਼ਹਿਰ ਦੇ ਵਿੱਚੋਂ ਹੋ ਰਹੀ ਆ।
ਹੂੰ ਹੂੰ ਹੂੰ
ਸੋ ਸਾਡਾ ਵੈਸਟਡ ਇੰਟਰਸਟ ਆ ਵੀ ਇਹ ਸ਼ਹਿਰ ਵਧੀਆ ਰਵੇ। I'm raising my two kids in this city, so ਸਾਨੂੰ ਤਾਂ ਬਹੁਤ ਇਸ ਗੱਲ ਦੀ ਖੁਸ਼ੀ ਹੈ ਕਿ ਮੌਕਾ ਮਿਲਣਾ ਹੁਣ ਕੰਮ ਕਰਨ ਦਾ ਆਪਦੇ ਸ਼ਹਿਰ 'ਚ।
ਬਿਲਕੁਲ, ਹਾਂ। ਹੂੰ ਹੂੰ
ਪਹਿਲਾਂ ਵੀ ਕਰਦੇ ਰਹੇ ਹਾਂ, ਡਿਫਰੈਂਟ ਕੈਪੈਸਿਟੀ 'ਚ ਕਰਦੇ ਰਹੇ ਹਾਂ, so it is something to look forward to for everyone.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।